ਲਓ ਜੀ ਬਾਬੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਹੋਵੋਗੇ। ਵਧੀਆ ਗੱਲ ਆ, ਲੈਣੇ ਵੀ ਚਾਹੀਦੇ ਆ, ਮਰ ਮਰ ਕੇ ਨਹੀਂ ਜਿਉਣਾ ਚਾਹੀਦਾ। ਤੇ ਬਾਬਿਓ, ਅੱਜ ਆਪਣੇ ਕੋਲ ਆਇਆ 555 ਟਰੈਕਟਰ। ਲਓ ਜੀ ਬਾਬਿਓ, ਪਹਿਲਾਂ ਤਾਂ ਮਿਲੋ ਜੋਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੋਤ?
ਵਧੀਆ ਬਾਈ।
ਵਧੀਆ।
ਹਾਂ।
ਕਾਇਮ ਆ?
ਪੂਰਾ।
ਟਰੈਕਟਰ ਦਿਖਾਉਣਾ ਬਾਈ ਆਪਾਂ ਨੇ ਅੱਜ 555।
ਟਰੈਕਟਰ, ਹਾਂ, 10 ਮਾਡਲ ਹੈ ਬਾਈ ਇਹ।
10 ਮਾਡਲ ਆ ਵੀਰੇ ਇਹ। ਤੇ ਮੂਹਰਲੇ ਟਾਇਰ ਕਿੰਨੇ ਕੁ ਹੋਣਗੇ ਬਾਈ ਜੋਤ?
ਹੋਣਗੇ 30-35 ਪੈਸੇ ਮੂਹਰਲੇ।
ਤੇ ਹਨਾ, ਪਾਵਰ ਸਟੀਅਰਿੰਗ ਆ ਜੀ ਇਹ।
ਪਾਵਰ ਆ।
ਮਗਰਲੇ ਬਾਈ?
ਮਗਰਲੇ ਤਾਂ 20 ਕੁ ਪੈਸੇ ਹੋਣਗੇ, 20-25।
25, ਹਾਂ, 25 ਕੁ ਪੈਸੇ ਟਾਇਰ ਆ।
ਬੁੱਢੀ ਦਿਖਦੀ ਆ ਉਦਾਂ।
ਹਾਂ, ਵੀ ਬਾਕੀ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਗੇ ਬਾਈ। 10 ਮਾਡਲ ਹੈ ਇਹ।
ਸਾਈਡ ਗੇਅਰ ਆ।
ਸਾਈਡ ਗੇਅਰ ਹੈ ਜੀ।
ਰਿਵਰਸ ਪੀਟੀਓ ਆ।
ਰਿਵਰਸ ਪੀਟੀਓ ਬਾਬੇ ਇਹ? ਦੇਖੀ ਨਾ, ਰਿਵਰਸ ਪੀਟੀਓ ਆ। ਰਿਵਰਸ ਪੀਟੀਓ ਆ ਜੀ। PB 65 Mohali ਦਾ ਨੰਬਰ ਹੈ। 540 ਚੱਕਰ ਕਿਹੜੇ ਵੀਰੇ? ਠੀਕ ਆ ਜੀ, ਇਹ ਮੋਰਿੰਡੇ ਵਾਲਿਆਂ ਨੇ ਕੱਟਿਆ ਸੀਗਾ ਬਾਬੇ, ਉਹ ਕੱਲੇ ਲੈ ਕੇ ਆਇਆ ਮੈਂ ਇਹਨੂੰ। ਫੱਟੀ ਨਹੀਂ ਹੈਗੀ ਮੇਰੇ ਖਿਆਲ ਨਾਲ ਬਾਬੇ, ਹੈਗੀ ਆ? ਫੱਟੀ ਦੇ ਡੰਡਾ ਨਾਲ ਹੈ ਜੀ। ਆ ਬੰਪਰ ਦੂਜਾ ਲਵਾਇਆ ਵਾ। ਤੂੰ ਦੱਸ ਕਢਾਉਣਾ ਤਾਂ ਜੱਟ ਡਾਕਟਰ ਵਹਿਮਾਂ ਦਾ। ਜਾਂ ਆਹ ਮੂਹਰੇ ਸੰਗਲੀਆਂ ਵਧੀਆ ਲੱਗੀਆਂ ਹੋਈਆਂ ਨੇ। ਤੇ ਜੋਤ, ਚਲਾ ਕੇ ਦੇਖ ਤਾਂ ਯਾਰ ਕਿਵੇਂ ਆ, ਦੇਖ ਮਾੜਾ ਜਿਹਾ। ਇੱਕ ਨਾ ਇਹਦੀ ਉਹ ਆ ਆਪਣਾ ਚੋਕ ਖਰਾਬ ਆ, ਇਹ ਗੇਅਰ 'ਚ ਬੰਦ ਹੁੰਦਾ ਬਾਬੇ। ਛਤਰੀ ਵਗੈਰਾ ਲੱਗੀ ਹੋਈ ਆ ਜੀ, ਵਧੀਆ ਕੱਪੜਾ ਹੈ ਨਾ। ਬਾਕੀ ਜੋਤ ਹੁਣ ਦੱਸੂਗਾ ਚਲਾ ਕੇ। ਉਹ ਫੜ ਜਾ। ਵਧੀਆ ਬ੍ਰੇਕਾਂ ਬਰੂਕਾਂ
ਬ੍ਰੇਕਾਂ ਥੋੜ੍ਹੀ ਘੱਟ, ਚੱਕਣੀਆਂ ਪੈਣੀਆਂ।
ਚੱਕਣੀਆਂ ਪਊਗੀਆਂ, ਜਣੀ ਲੱਗਦੀ ਉਦਾਂ। ਬਾਕੀ ਤਾਂ ਬਾਬੇ ਉਹ ਇੰਜਣ ਉਂਜਣ ਦਾ ਤਾਂ ਤੁਹਾਨੂੰ ਪਤਾ ਵੀ ਵਾਹ ਕੇ ਹੀ ਪਤਾ ਲੱਗਦਾ ਹੁੰਦਾ ਜ਼ੋਰ ਜ਼ੋਰ ਦਾ ਵੀ ਕਿੰਨੇ ਕੁ ਪਾਣੀ 'ਚ ਹਨਾ। ਇੱਥੇ ਤਾਂ ਅਸੀਂ ਬਸ ਆਹੀ ਕੁ ਕਰਕੇ ਦਿਖਾ ਸਕਦੇ ਤੁਹਾਨੂੰ, ਬਾਕੀ ਤੁਸੀਂ ਆਪ ਆ ਕੇ ਚੈੱਕ ਕਰ ਸਕਦੇ ਆ ਜਦੋਂ ਲੈਣ ਆਉਣਾ, ਸੌਦੇ ਦੀ ਗੱਲ ਹੋਣੀ ਜਾਂ ਜੋ ਵੀ। ਠੀਕ ਆ ਜੀ, ਤੇ ਕੰਟੈਕਟ ਨੰਬਰ ਤੁਹਾਨੂੰ ਦੇ ਦਾਂਗੇ। ਤੇ ਇਹਦੀ ਡਿਮਾਂਡ ਦੱਸ ਦਈਏ ਬਾਈ ਹੁਣ। ਇਹਦੀ ਡਿਮਾਂਡ ਹੈਗੀ ਆ ਵੀਰੇ 2 ਨਾ ਸੌਰੀ 3,40,000। ਬਾਕੀ ਵੀਰੇ ਮੌਕੇ ਤੇ ਹੋ ਜਾਊਗਾ ਜੋ ਵੀ ਕਰਨਾ ਹੋਇਆ। ਬਾਕੀ ਆ ਕੇ ਹਨਾ ਟਰੈਕਟਰ ਤੁਸੀਂ ਦੇਖ ਲਿਓ, ਪਸੰਦ ਕਰ ਲਿਓ। ਬਾਕੀ
ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ।
ਹਾਂਜੀ।
ਰਿਵਰਸ ਪੀਟੀਓ ਹੈ, ਸਾਈਡ ਗੇਅਰ ਹੈ।
ਹਾਂ।
ਠੀਕ ਹੈ।
ਹੋਰ ਚਾਚੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਕੱਲ੍ਹ ਬੜਾ ਚਾਚੇ ਸਾਈਕਲ ਚਲਾਉਣਾ।
ਹਾਂ।
ਹੈਂ?
ਵਧੀਆ, ਸਾਈਕਲ ਸਿਹਤ ਲਈ ਠੀਕ ਹੈ।
ਆ ਦੇਖ।
ਆਹ ਕਰੀ ਆ ਗੱਲ।
ਸਤਿ ਸ੍ਰੀ ਅਕਾਲ ਜੀ।
ਜਦ ਸਿਹਤ ਖਰਾਬ ਹੋ ਜਾਂਦੀ, ਫਿਰ ਬੰਦਾ ਜ਼ੋਰ ਮਾਰਦਾ ਆਲੇ ਦੁਆਲੇ ਨੂੰ ਵੀ ਮੇਰੀ ਸਿਹਤ ਠੀਕ
ਸਿਹਤ ਠੀਕ ਹੋ ਜਾਵੇ।
ਇਹਦੇ ਨਾਲ ਤਾਂ ਬਾਈ, ਹਾਂ, ਪਹਿਲਾਂ ਹੀ ਧਿਆਨ।
ਸਰੀਰ ਹੁਣ ਸਾਲਾ ਕਿੱਧਰ ਕਿੱਧਰ ਨੂੰ ਨੱਠਦਾ ਭੱਜਦਾ, ਫਿਰ ਬੰਦਾ ਖਿੱਚਦਾ ਉਹਨੂੰ ਸਰੀਰ ਨੂੰ।
ਹਾਂ।
ਹੈ ਵੀ ਚਾਹੀਦਾ ਖਿੱਚਣਾ।
ਇਹ ਤਾਂ
ਸਾਈਕਲ ਸਭ ਤੋਂ ਵਧੀਆ ਚੀਜ਼ ਹੈ। ਸਾਰੇ ਸਾਲੇ ਕ੍ਰਾਸ ਕੰਮ ਕਰਦੇ ਸਰੀਰ ਦੇ ਉੱਪਰ ਲੈ ਕੇ ਸਿਰ ਥਾਈਂ।
ਸਿਰ ਥਾਈਂ ਦਿੱਲੇ ਵੀ ਹੈਗੇ।
ਪੈਰਾਂ ਤੇ ਲੈ ਕੇ ਸਿਰ।
ਸਾਰੇ
ਕੱਲਾ ਕੱਲਾ ਜੁਆਇੰਟ ਕੰਮ ਕਰਦਾ।
ਕੰਮ ਕਰਦਾ ਇਹਦੇ ਨਾਲ।
ਸਾਰੇ ਸਰੀਰ ਦੀ ਕਸਰਤ ਹੁੰਦੀ ਆ।
ਹੱਥ ਗਵਾਹ ਕੰਮ ਕਰਦੇ ਬਸ।
ਬਸ।
ਜਾਂ ਦਿਮਾਗ ਕੰਮ ਕਰਦਾ ਬਸ।
ਬਸ, ਹੋਰ ਕੁਝ ਨਹੀਂ ਕਰਦਾ।
ਸਹੀ ਗੱਲ ਆ।
ਇੱਥੇ ਦੇਖ ਲੈ ਹੁਣ ਸਾਲੇ ਕਿੰਨੇ ਕ੍ਰਾਸ ਆ ਸਿਰੇ ਥਾਈਂ।
ਹਾਂ।
ਗੋਡਿਆਂ ਦਾ, ਉਂਗਲੀਆਂ ਦਾ।
ਹਾਂ।
ਇਹਨਾਂ ਉਂਗਲੀਆਂ ਦਾ ਬ੍ਰੇਕ ਵੀ ਮਾਰਨੀ ਪੈਂਦੀ, ਟੱਲੀ ਵੀ ਮਾਰਨੀ।
ਇੱਕ ਇਹਦੇ ਹੁਣ, ਇਹਦੀਆਂ ਚਾਚੇ ਨੇ, ਵਿੱਕੀ ਚਾਚੇ ਦੇ ਹੁਣ ਦੋ ਕਸਰਤਾਂ ਹੋ ਰਹੀਆਂ।
ਹੋਰ?
ਇੱਕ ਤਾਂ ਸਾਈਕਲ ਨਾਲ, ਇੱਕ ਹੁਣ ਜਿਹੜੀ ਦਾਤਣ ਕਰ ਰਿਹਾ ਇਹ ਦੰਦਾਂ ਵਾਸਤੇ ਵੀ, ਹੈਨਾ?
ਨਜ਼ਾਰਾ ਕੋਈ ਨਹੀਂ।
ਉਹਦੀ ਨਿੰਮ ਦੀ ਆ?
ਸਪੈਸ਼ਲ ਆ।
ਹਾਂ।
ਨਿੰਮ ਦੀ ਆ ਇਹ, ਨਿੰਮ ਲੱਗੀ ਵੀ ਨਾ ਉੱਥੇ।
ਉਹ ਉੱਥੇ ਮੋਟਰ ਪਰ।
ਹੁਣ 7 ਵਜੇ ਦੀ ਪਾਈ ਹੋਈ ਮੂੰਹ 'ਚ, 10 ਵਜੇ ਨਿਕਲਣੀ ਆ ਜਦ ਨਹਾਉਣਾ।
ਹਾਂ।
ਜਦ ਤੱਕ ਕਿੱਕੜੀ ਚੱਲੀ ਜਾਣੀ ਮੂੰਹ 'ਚ।
ਨਹੀਂ, ਸਹੀ ਆ।
ਰਹਿ ਜਾਣੀ ਇਹ ਇੱਕ ਉਂਗਲ ਦੀ।
ਉਹ ਤਾਂ ਹੁਣ ਜਿਹੜੇ ਕੋਲਗੇਟ ਆ।
ਬਾਹਰ ਆ ਜਾਵੇ ਬਸ ਇੱਥੇ ਤੇ।
ਕੋਲਗੇਟ।
ਚੱਬ ਚੱਬ ਕੇ।
ਨਾਲੇ ਉਹ ਵੀ ਸ਼ੂਗਰ ਵੀ ਕੰਟਰੋਲ ਹੋ ਜਾਣਾ, ਮੂੰਹ ਕੌੜੇ ਦਾ ਕੌੜਾ।
ਇਹਦਾ ਬਾਈ ਬਹੁਤ ਵਧੀਆ ਚੀਜ਼ ਹੈ ਨਿੰਮ ਦਾ। ਨਿੰਮ ਦਾ ਬਹੁਤ ਵਧੀਆ ਚੀਜ਼ ਹੈ।
ਆਪਾਂ ਨੇ ਖਤਮ ਕਰਤੀ ਆਪਣੇ, ਹੈ।
ਨਿੰਮ ਹੈ, ਨਿੰਮ ਮੇਰੀ ਗੱਲ ਸੁਣ ਲੈ, ਅੱਗੇ ਮੋਮੋਲੀਆਂ ਹੁੰਦੀਆਂ ਤੇ ਬਰਸਾਤ ਮਾ ਇਕੱਠੀਆਂ ਕਰ ਲੈਂਦੇ ਤੇ ਸਾਬਣ ਬਣਾਉਂਦੇ ਉਹਨਾਂ ਦਾ। ਹੁਣ ਤਾਂ ਹਾਲੀ ਦੇਖਣ ਨੂੰ ਨਿੰਮ ਨਹੀਂ ਦਿਖਦੀ, ਕਿਸੇ ਦੀ ਖੜੀ ਹੈ ਕਿਤੇ।
ਕਿਸੇ ਦੀ ਹੈ।
ਕਿਸੇ ਦੇ ਖੜੀ ਹੈ।
ਸਹੀ ਗੱਲ ਹੈ।
ਇਹਨਾਂ ਗੱਲਾਂ ਦਾ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਹੁਣ ਤਾਂ ਕੈਮੀਕਲ ਵਾਲਾ ਸਾਬਣ ਹੈ, ਸਾਲਾ 5 ਕੁ ਮਿੰਟ ਮਾ ਤਿਆਰ ਹੋ ਜਾਂਦਾ ਹੈ। ਨਹੀਂ, ਇਹ ਬੰਦਾ ਨਾ 6 ਮਹੀਨੇ ਦਾ ਆਪਣੇ ਘਰਾਂ ਤਿਆਰ ਕਰ ਲੈਂਦਾ, ਸਾਲ ਦਾ।
ਹਾਂ।
ਰੀਠਿਆਂ ਦਾ।
ਨਾਲ।
ਰੀਠੇ ਵੀ ਹੈ ਨਾ ਪਹਿਲਾਂ, ਰੀਠਿਆਂ ਹਾਂ, ਹਾਂ, ਕੱਪੜੇ ਧੋਂਦੇ ਹੁੰਦੇ ਤੇ ਰੀਠਿਆਂ ਨਾਲ।
ਰੀਠਿਆਂ ਦਾ ਵੀ, ਰਿੰਡ ਦਾ। ਰਿੰਡ ਨੂੰ ਕੋਈ ਪੁੱਛਦਾ ਹੁਣ?
ਹਾਂ।
ਪੁੱਛਦਾ।
ਯਾਰ ਰਿੰਡ ਬੀਜੇ ਕਰਦੇ ਤੇ ਵੀ ਲਾਗ ਲਾਗ ਬੀਜ ਦੋ ਸਾਲੀ।
ਖਤਮ ਕਰਦੇ ਹੁਣ ਤਾਂ ਜੇ ਖੇਤ 'ਚ ਹੈਗੀ ਨਾ ਵੱਢ ਕੇ।
ਹਾਂ, ਵੀ ਸਾਲੀ ਨਹੀਂ ਹੋ ਨਾ ਜਾਵੇ ਗਾਹਾਂ ਨੂੰ।
ਗਾਹਾਂ ਨੂੰ ਨਾ ਹੋਵੇ ਮੁੜ ਕੇ।
ਰਿੰਡ ਦਾ ਐਡਾ ਬੀਜ ਆ ਸਾਲਾ।
ਸਹੀ ਗੱਲ ਆ।
ਉਹਦਾ ਬੀਜ ਹੈਗਾ ਉਹਦੇ ਵਰਗਾ ਜਿਹੜਾ ਸਾਲਾ ਦੂਏ ਆਹ ਕਹਿੰਦੇ ਇਹਨਾਂ ਨੂੰ ਰੀਠੇ, ਰਾਜਮਾ ਵਰਗਾ।
ਰੀਠੇ ਦਾ ਮੈਂ ਦੇਖਿਆ, ਰਿੰਡ ਦਾ ਨਹੀਂ ਪਤਾ। ਰੀਠੇ ਦਾ ਦੇਖਿਆ ਮੈਂ।
ਤੈਨੂੰ ਬਥੇਰੀਆਂ ਖੜੀਆਂ।
ਰੀਠੇ ਕਾਲੇ ਜਿਹੇ ਹੁੰਦੇ ਤੇ, ਆਹ ਜਿੱਦਾਂ ਆਂਵਲਾ ਹੁੰਦਾ ਉਹਦੇ ਵਰਗੇ। ਠੀਕ ਆ।
ਰੀਠੇ ਵੀ ਖਤਮ ਆ।
ਖਤਮ ਆ।
ਜਿਹੜੀਆਂ ਸਾਲੀਆਂ ਸਾਡੇ ਸਰੀਰ
ਪੰਸਾਰੀ ਦੀ ਦੁਕਾਨ ਪਰੇ ਰਹਿ ਗਏ ਬਸ ਚਾਚੇ ਹੁਣ ਇਹ ਚੀਜ਼ਾਂ। ਪੰਸਾਰੀ ਦੀ ਦੁਕਾਨ ਪਰੇ, ਉੱਥੇ ਹੀ ਮਿਲਦੀਆਂ ਬਸ।
ਚੈਨਲ ਬਣਾ ਲਿਆ ਮੁੰਡੇ ਨੇ।
ਹਾਂ।
ਚਾਚੇ
ਫੋਨ ਹੀ ਗਿਰ ਨਾ, ਬਾਅਦ ਚ ਮਾਰਤਾ ਤਾ ਸੱਪ ਉਹ।
ਉਹਦਾ ਫਿਰ ਮਾਰਨੀ ਪੈਣਾ, ਜਿਹੜਾ ਤੰਗ ਲੱਗ ਗਿਆ ਕਰਨ, ਉਹਨੂੰ ਤਾਂ ਫਿਰ ਕਾਬੂ ਕਰਨੀ
ਉਹਦਾ ਬਾਈ ਕਾਬੂ।
ਉਹ ਬਹੁਤ, ਬਹੁਤ ਹਾਂ, ਹਾਂ, ਬਹੁਤ ਚਾਚੇ, ਹੈ ਵੀ ਬਹੁਤ ਬੜਾ ਤਾ ਉਹ।
ਘੇਰਨ ਲੱਗ ਗਿਆ ਤਾ ਖੇਤ ਨੂੰ। ਹਾਂ।
ਹੁਣ ਇੱਥੇ ਸੂਏ 'ਚ ਤਾਂ, ਆ ਸੂਏ 'ਚ।
ਹਾਂ।
ਉਹਦਾ ਨਾ ਦੇਖ ਲੈ, ਕਿੱਕਰ ਪਰ ਚੜ ਜਾਂਦਾ ਤਾ। ਉਹ ਜਦ ਬੰਦਾ ਰਾਹੀ ਰੱਖਿਆ, ਸਾਲਾ ਫੱਟੇ ਮਾਰਦਾ ਤਾ।
ਕਿਆ ਕਰੂ ਬੰਦਾ ਉੱਥੇ?
ਫਿਰ ਕਿਆ ਕਰੂਗਾ?
ਸਰਾਲ ਟਾਈਪ ਹੁੰਦੇ ਆ ਇਹ।
ਮਰਨਾ ਥੋੜੋ ਆ।
ਇਹ ਜੇ ਬੰਦਾ ਡੰਗ ਨਾਲ ਨਾ ਮਰੇ ਨਾ, ਇਹ ਸਾਹ ਘੋਟ ਕੇ ਮਾਰਦੇ ਆ ਫਿਰ। ਜਿਹੜੇ ਬੜੇ ਸੱਪ ਹੁੰਦੇ ਆ।
ਸਾਹ ਘੋਟ ਕੇ ਮਾਰਦੇ। ਹਾਂ। ਉਹ ਸਾਲੀ ਗਲ ਨੂੰ ਪੈ ਜਾਂਦੀ ਆ, ਉਹ ਘੁੱਟ ਕੇ ਮਾਰਦੀ ਬੰਦੇ ਨੂੰ।
ਜਿਹੜੇ ਸਾਲੇ ਖੜਪੇ ਖੁੜਪੇ ਕਾਲੇ ਰੰਗ ਚ ਜਿਹੜੇ, ਇਹ ਸਾਲੇ ਸਭ ਤੋਂ ਵੱਧ ਜ਼ਹਿਰੀਲੇ ਆ।
ਜ਼ਹਿਰੀਲੇ।
ਜਿਹੜਾ ਬੱਕੀ ਖੜੱਪਾ ਏ, ਖੜੱਪਾ ਵੀ ਸਾਲਾ ਚੱਲ ਚਲਾਕ ਹੈ ਸਾਲਾ।
ਹਾਂ।
ਇਹ ਤਾਂ ਬੰਦੇ ਨੂੰ ਦੇਖ ਕੇ ਖੜਾ ਹੋਊ ਉਹ। ਬੰਦੇ ਨੂੰ ਚੁਕੰਨਾ ਕਰ ਦਿੰਦਾ। ਇੱਕ ਸਾਲਾ ਹੋਰ ਹੈ ਕਿ ਆਪਣੇ ਉੱਥੇ ਮੋਟਰਾਂ ਕੰਨੀ।
ਹਾਂ।
ਕਾਲਾ ਕਾਲਾ ਜਿਹਾ ਕੌਡੀਆਂ ਵਾਲਾ।
ਇੱਕ ਆਪਣੇ ਮੋਟਰ ਮੋਟਰ 'ਤੇ ਹੁਣ ਵੀ ਰਹਿੰਦਾ ਚਾਚੇ?
ਦੰਦ ਦਾ ਪਤਾ ਲੱਗਦਾ। ਰਹਿੰਦੇ ਆ।
ਹਾਂ, ਹੁਣ ਵੀ ਹੈਗਾ।
ਨਾ ਉਹਦਾ ਦੰਦ ਦਾ ਪਤਾ ਲੱਗਦਾ ਸਾਲਾ ਉਹਦਾ।
ਜਿਵੇਂ ਮੱਛਰ ਲੜਦਾ।
ਤੂੜੀ 'ਚ।
ਹਾਂ।
ਯਾਰ ਘਰਾਂ।
ਹਾਂ।
ਬਿਸਤਰੇ ਬੁਸਤਰੇ 'ਚ ਵੜ ਜਾਂਦਾ ਸਾਲਾ ਇਹ। ਬੰਦੇ ਦੇ ਨਾਲ ਹਾਂ, ਉਹ ਸਾਲਾ ਸਭ ਤੋਂ ਜ਼ਹਿਰੀਲਾ।
ਕਾਮਨ ਕਰੇਟ ਹੈ ਯਾਰ, ਕਾਮਨ ਕਰੇਟ ਹੈ।
ਤੈਨੂੰ ਪਤਾ ਵੀ ਨਹੀਂ ਲੱਗਣਾ, ਤੇਰੇ ਮੱਛਰ ਜਿੰਨਾ ਵੀ ਤਕਲੀਫ ਨਹੀਂ ਹੋਣੀ ਤੇਰੇ।
ਬਸ ਉਹੀ ਜਿਹੜਾ ਬੰਦਾ ਸੁੱਤਾ ਪਿਆ ਕਹਿੰਦੇ ਰਹਿ ਜਾਂਦਾ, ਉਹੀ ਜੀ, ਹਨਾ?
ਨਾ ਉਹਦਾ ਤੇਰਾ ਡੰਗ ਦਾ ਪਤਾ ਲੱਗਣਾ ਉਹਦਾ।
ਹਾਂ, ਵੀ ਕਿੱਥੇ ਮਾਰਿਆ, ਜਿਵੇਂ ਮੱਛਰ ਲੜਦਾ ਉਹ ਕੰਮ ਹੁੰਦਾ।
ਕਿੱਥੇ ਮਾਰਿਆ, ਕਿੱਥੇ ਨਹੀਂ ਮਾਰਿਆ।
ਬਹੁਤ ਕੇਸ ਹੋਏ ਆ ਇਹ ਚਾਚੇ।
ਤੈਨੂੰ ਦੇਖ ਲੈਣਾ, ਜਲੇਬੀ ਬਣਾ ਇਕੱਠਾ ਹੋਈ ਜਾਣਾ।
ਹਾਂ।
ਤੇ ਛੇੜੀ ਆ ਸਾਲੇ ਨੂੰ।
ਹਾਂ।
ਕੁਛ ਨਹੀਂ ਕਰਨਾ ਉਹਨੇ।
ਵੀ ਮਰਿਆ ਹੋਇਆ।
ਵੀ ਮਰਿਆ ਬਈ ਇਹ।
ਹਾਂ।
ਇਹਨੇ ਹਿੱਲਣਾ ਹੀ ਨਹੀਂ। ਆ ਤੂੰ ਮੂਹਰੇ ਨੂੰ ਹੋ, ਫੇਰ ਦੇਖੀ ਜਾ ਉਹਦੇ। ਤੇ ਜਾਂਦਾ ਸਾਲਾ ਨੱਠਿਆ।
ਫੇਰ ਦੇਖੀ ਤੇ ਟਿਕਟ ਕਟਾਉਂਦਾ ਉਹ।
ਬੁੜਾ ਨਾ ਇੱਕ ਗੰਨੇ ਚੋਂ ਕੱਖ ਲੱਗ ਗਿਆ ਵੱਢਣ।
ਫੇਰ?
ਲੱਖੇ ਵਾਲ ਦੀ ਗੱਲ ਆ, ਉੱਥੇ ਜਾਂ ਪੰਜ ਜ਼ਮੀਨ ਲੱਤੀ ਵੀ ਉੱਧਰ ਠੇਕੇ ਪਰ।
ਹਾਂ।
ਸੱਪ ਨੇ ਉਹਨੂੰ ਦੋ ਕੁ ਵਾਰ ਫਰਾਟੇ ਜੇ ਮਾਰ ਕੇ ਉਹਨੂੰ ਸੁਚੇਤ ਕਰਿਆ।
ਸੁਚੇਤ ਕਰਤਾ ਵੀ ਭਾਈ ਜਾ।
ਉਹਨੇ ਨਹੀਂ, ਉਹਨੂੰ ਵਿਚਾਰੇ ਨੂੰ ਉੱਚਾ ਸੁਣਦਾ ਤਾਂ ਉਹਨੂੰ ਕਿਆ ਪਤਾ ਲੱਗਿਆ ਵੀ ਮੂਹਰੇ ਕਿਆ ਕਿਆ ਨਹੀਂ।
ਹਾਂ।
ਉਹਨੇ ਬਈ ਫਰਾਟਾ ਮਾਰਤਾ, ਉਹਦੀ ਬਾਂਹ ਤੇ ਮੋਟਰ ਪਰ ਆਇਆ ਮੇਰੇ ਕੋਲ ਭੱਜਿਆ ਭੱਜਿਆ ਉਹ।
ਹਾਂ।
ਇੱਥੇ ਤੇ ਲੈ ਕੇ ਉਰੇ ਤੱਕ ਸਾਰੀ ਉਹ ਨੀਲੀ ਕਰਤੀ। ਛਾਲੇ ਉੱਫਲ ਗਏ ਫਰਾਟੇ ਨਾਲੇ।
ਦੇਖ ਲੈ।
ਜੇ ਉਹ ਡੰਗ ਮਾਰ ਦਿੰਦਾ, ਉਹਦਾ ਕਿਆ ਬਣਨਾ ਤਾਂ, ਬੁੜਾ ਵਿੱਚੇ ਰਹਿ ਜਾਣਾ ਤਾਂ ਗੰਨੇ ਦੇ।
ਹੋਰ। ਇਹਦਾ ਕਹਿੰਦੇ ਬੰਦੇ ਨੂੰ ਜੇ ਖੜੱਪਾ ਡੰਗ ਲਾ ਦੇਵੇ, ਹਾਂ, ਬਸ ਅੱਜ ਪਿੱਠ ਵੀ ਨਹੀਂ ਮੋੜ ਦਿੰਦਾ।
ਹਾਂ, ਜ਼ਹਿਰ ਬਹੁਤ।
ਬਹੁਤ ਜੀ, ਹਾਂ, ਬਹੁਤ ਜ਼ਹਿਰੀਲੇ ਆ।
ਜਦ ਖੂਨ ਗਾੜ੍ਹਾ ਹੋਣ ਲੱਗ ਜਾਂਦਾ।
ਡੱਡੂ ਵਾਲੇ।
ਉਹ ਫੁੱਟਾਂ ਬਣਾ ਦਿੰਦਾ ਖੂਨ ਦੀਆਂ, ਦੇਖ ਲੈ ਨਾ, ਜਿੱਦਾਂ ਪਨੀਰ ਨਹੀਂ ਉਹ ਦਹੀਂ ਜੰਮਦਾ।
ਡੱਡੂ ਖਾਣੇ ਵਾਲੇ ਤੇ ਇੰਨਾ ਨਹੀਂ ਹੈਗਾ।
ਇਹਨਾਂ ਦਾ ਨਹੀਂ ਹੈਗਾ।
ਇਹਦਾ ਬੰਦਾ ਦੇਖ ਲਵੇ, ਇੱਕ ਤਾਂ ਫੋਟੋ ਖਿੱਚ ਲਓ ਜਾਂ ਲੜਿਆ ਸਾਲਾ, ਹਾਂ, ਦੇਖ ਲਿਆ ਆਪਾਂ ਨੇ।
ਹਾਂ।
ਉਹ ਹਿਸਾਬ ਨਾਲ ਫਿਰ ਉਹ ਤਾਂ ਬੰਦੇ ਦੇ ਜ਼ਹਿਰ ਦਾ ਟੀਕਾ ਲੱਗਦਾ।
ਫੇਰ ਇਲਾਜ ਹੁੰਦਾ।
ਉਨੇ ਵੀ ਕਿਹੜਾ ਸੱਪ ਹੈ, ਕਿਹੜਾ ਕਿਆ ਹੈ।
ਜ਼ਹਿਰ ਜ਼ਹਿਰ ਨਾਲ ਮਾਰਦੇ ਆ ਉਹ।
ਜ਼ਹਿਰ ਜ਼ਹਿਰ ਨਾਲ ਮਰਦੀ ਆ ਇਹ। ਸਮਝਿਆ?
ਵੈਸੇ ਆਪਣੇ ਜਿਹੜੇ ਮੇਰੇ ਖਿਆਲ ਨਾਲ ਖੇਤਾਂ 'ਚ ਆਪਣੇ ਤਾਂ ਜ਼ਿਆਦਾ ਆਹ ਡੱਡੂ ਖਾਣੇ ਹੀ ਆ।
ਡੱਡੂ ਖਾਣੇ ਆ, ਖੜੱਪੇ ਵੀ ਹੈਗੇ ਆ।
ਮੈਂ ਤੈਨੂੰ ਦੱਸਦਾ, PGI ਮੈਂ ਗਿਆ ਵਾ ਤਾਂ ਇੱਕ ਵਾਰ ਅੰਕਲ ਨੂੰ ਲੈ ਕੇ ਗਿਆ ਵਾ ਤਾਂ, ਜਸਵੀਰ ਦੇ ਡੈਡੀ ਨੂੰ। ਉੱਥੇ ਇੱਕ ਮੁੰਡਾ ਆਇਆ ਮੋਰਿੰਡੇ ਤੇ। ਰਾਤ ਨੂੰ ਨਾ ਲਾਈਟ ਭੱਜ ਗਈ, ਉਹਦੀ ਮਾਤਾ ਨੂੰ ਆਪਣੀ ਨੂੰ ਪੱਖੀ ਲੈਣ ਗਿਆ। ਜਾਂ ਪੱਖੀ ਲੈਣ ਗਿਆ, ਕਹਿੰਦਾ ਮੈਂ ਹਨੇਰੇ 'ਚ ਪਤਾ ਨਹੀਂ ਲੱਗਿਆ, ਸੱਪ ਸੁੱਪ 'ਚ ਉਲਝ ਗਿਆ, ਉਹਦੇ ਡੰਗ ਮਾਰਤਾ ਸੱਪ ਨੇ।
ਫੇਰ?
ਕਹਿੰਦਾ ਮੈਂ ਰੌਲਾ ਪਾਇਆ, ਪੜੋਸੀ ਚੱਕ ਕੇ ਲੈ ਕੇ ਗਏ। ਕਹਿੰਦਾ ਮੈਨੂੰ ਐਨ ਮੋਰਿੰਡੇ ਤੱਕ ਦੀ ਹੋਸ਼ ਆ ਵੀ ਮੋਰਿੰਡੇ ਹਸਪੀਟਲ 'ਚ ਮੈਂ ਆ ਰਿਹਾ। ਮੈਨੂੰ PGI ਤੱਕ ਦਾ ਵੀ ਸੁਣਦਾ ਵੀ ਮੇਰਾ ਦਿਮਾਗ ਕੰਮ ਕਰ ਰਿਹਾ, ਕਹਿੰਦਾ PGI ਤੱਕ ਵੀ, ਤੇ ਮੈਨੂੰ PGI ਨੂੰ ਭੇਜਤਾ। 7 ਦਿਨ ਬਾਅਦ ਹੋਸ਼ ਆਇਆ ਉਹਨੂੰ।
ਬੱਲੇ।
ਕਹਿੰਦਾ ਮੈਂ ਧਰਮਰਾਜ ਨੂੰ ਮਿਲ ਕੇ ਆਇਆ, ਕਹਿੰਦਾ ਮੈਨੂੰ ਐਨ ਮੈਨੂੰ ਅਹਿਸਾਸ ਹੋਵੇ ਵੀ ਹਾਂ, ਵੀ ਮੇਰੀ ਪ੍ਰਾਣ ਨਿਕਲਦੇ ਆ ਹੌਲੀ ਹੌਲੀ, ਐਂ ਹੋ ਰਿਹਾ, ਐਂ ਹੋ ਰਿਹਾ, ਹੌਲੀ ਹੌਲੀ ਡੈੱਡ ਹੋ ਗਿਆ। ਜਾਂ 7 ਦਿਨ ਬਾਅਦ ਉਹਨੂੰ ਹੋਸ਼ ਆਇਆ, ਉਹਨੇ ਤਰੀਕ ਪੁੱਛੀ, ਫੇਰ ਉਹਦੇ ਦਿਮਾਗ ਨੇ ਕੰਮ ਕਰਿਆ ਵੀ ਇੰਨੇ ਦਿਨ ਹੋ ਗਏ ਮੈਨੂੰ ਤਾਂ ਪਏ ਨੂੰ। 7 ਦਿਨ ਬਾਅਦ ਐਮਰਜੈਂਸੀ 'ਚ ਹੋਸ਼ ਆਇਆ ਉਹਨੂੰ ਦੁਬਾਰਾ।
ਉੱਥੇ ਬਾਈ ਇਲਾਜ ਹੈਗਾ, ਉਹ ਪਾਉਂਦੇ ਜਿਹੜਾ ਬੰਦਾ ਵੀ ਹੁਣ ਜਿਹਨੂੰ ਪਤਾ, ਉਹਨਾਂ ਨੂੰ ਡਾਕਟਰ ਨੂੰ ਸਭ ਪਤਾ ਹੁੰਦਾ ਵੀ ਇਹ ਕਿਤੇ ਨਹੀਂ ਚੱਲਿਆ ਬੰਦਾ। ਉਹਨਾਂ ਨੇ ਉਹ ਨਹੀਂ ਪੁੱਛਣਾ, ਉਹ ਪੁੱਛਣਾ ਉਹਨਾਂ ਨੇ ਜਿਹੜਾ ਵੀ
ਜਿਹੜਾ
ਸੀਰੀਅਸ ਆ।
ਜ਼ਿਆਦਾ ਵੀ ਇਹਨੇ ਹੁਣ ਇਹਨੂੰ ਜ਼ਿਆਦਾ ਹੀ ਕੰਮ ਆ ਇਹਦਾ, ਇਹਨੂੰ ਸਾਂਭਣਾ ਉਹਨਾਂ ਨੇ।
ਹਾਂ।
ਹੁਣ ਕਹੀ ਜਾਂਦੇ ਉੱਥੇ ਪੁੱਛਦੇ ਨਹੀਂ, ਆਏਂ ਪਏ ਰਹਿੰਦੇ ਆ, ਉਹਨਾਂ ਨੂੰ ਡਾਕਟਰਾਂ ਨੂੰ ਸਾਰਾ ਪਤਾ ਵੀ ਇਹ ਬੰਦਾ ਕਿੱਕਣਾ ਵੀ ਕਿੰਨੇ ਕਿੰਨੇ ਦਿਨ ਕੱਢੂ, ਕਿੰਨਾ ਕਿਆ। ਹੁਣ ਜਿਹੜਾ ਸੱਪ ਵਾਲਾ ਚਲੇ ਗਿਆ, ਸੱਪ ਵਾਲਾ ਤਾਂ ਜਦੇ ਸਾਂਭਣਾ ਭਾਈ ਉਹਨੇ। ਕਹਿੰਦੇ ਜੀ ਬੈੱਡ ਆ ਪਿਆ, PGI ਵਰਗਾ ਇਲਾਜ ਵੀ ਨਹੀਂ ਹੈਗਾ ਕਿਤੇ।
ਇਹ ਤਾਂ ਹੈ।
ਉਹਨਾਂ ਨੂੰ
PGI ਵਰਗਾ ਹੈ ਨਹੀਂ ਚਾਚੇ ਪੂਰੇ।
ਫੜਨੀ ਉਹਨਾਂ ਨੇ।
ਹਾਂ।
1000 ਮਰੀਜ਼ ਡੇਲੀ ਪਹੁੰਚਣਾ, 1000 ਤੇ ਵੀ ਸਾਲਾ 2000 ਪਹੁੰਚਣਾ, ਉਹਨਾਂ ਨੂੰ ਕੰਡੀਸ਼ਨ ਦੇਖ ਕੇ ਦੱਸ ਦਿੰਦੇ ਮਰੀਜ਼ ਦੀ ਵੀ ਕਿਵੇਂ ਹੈ, ਕਿਵੇਂ ਨਹੀਂ, ਇਹਨੇ ਬਚਣਾ ਜਾਂ ਨਹੀਂ।
ਕਿੱਕਣਾ ਨਹੀਂ,
ਜੰਮੂ ਤੱਕ ਤੇ ਦੇਖ ਲੈ, ਜੰਮੂ ਕਸ਼ਮੀਰ ਸਾਰਾ ਉੱਥੇ ਤੱਕ ਤੇ ਮਰੀਜ਼ ਆਉਂਦੇ ਉਹਨਾਂ
ਆਹੋ ਫਿਰ।
ਜਦ ਇੱਕ ਵਾਰ ਬਿੰਦਰ ਨਹੀਂ ਤਾਂ ਢਿੱਲਾ ਜਿਹਾ ਹੋ ਗਿਆ।
ਹਾਂ, ਜਦ, ਹਾਂ, ਹਾਂ, ਹਾਂ।
ਅਸੀਂ ਜਦ PGI ਨੂੰ ਲੈ ਕੇ ਗਏ, ਬੇਹੋਸ਼ ਤਾ ਉਸ ਟਾਈਮ। PGI ਗਏ ਅਸੀਂ, ਉੱਥੇ ਲੈ ਕੇ ਪਹੁੰਚ ਕੇ ਜ਼ਿਆਦਾ ਇਹਨਾਂ ਨੇ ਉਹਨਾਂ ਸਟ੍ਰੈਚਰ ਪਰ ਡਾਕਟਰ ਨੇ ਆਹ ਵੀ ਬੰਨ੍ਹਤੀ ਆ, ਬਾਹਾਂ ਵੀ ਬੰਨ੍ਹਤੀ ਆ, ਲੱਤਾਂ ਵੀ ਬੰਨ੍ਹਤੀਆਂ। ਸਾਲਾ ਨੇ 12 ਘੰਟੇ ਪੁੱਛੀ ਨਹੀਂ ਸਾਨੂੰ। ਕਦੇ ਇੱਧਰ ਨੂੰ ਲੰਘ, ਉੱਧਰ ਨੂੰ ਜਾ, ਜਾਣਾ ਡਾਕਟਰ ਕੋਲ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਰਾਤ ਨੂੰ 8:30 ਵਜੇ ਜਾ ਉਹਨਾਂ ਦੇ ਧੱਕੇ ਨਾਲ ਗਲ ਪਏ, ਫਿਰ ਇੱਕ ਡਾਕਟਰ ਵਿਚਾਰੇ ਦੇ ਮਿੰਨਤਾਂ ਜਿਹੀਆਂ ਕਰੀਆਂ। ਉਹਨੇ ਜਦੋਂ ਇੰਜੈਕਸ਼ਨ ਜੇ ਲਿਖੇ, ਕਹਿੰਦਾ ਵੀ ਆਹ ਲੱਗਣੇ ਇਹਨਾਂ ਦੇ, ਲਿਆਓ। ਉਹਨੇ ਲਾ ਤੇ ਸਵੇਰੇ 4 ਵਜੇ ਨੂੰ ਹੋਸ਼ ਆ ਗਿਆ ਉਹਨੂੰ।
ਹੋਸ਼ ਆ ਗਿਆ। ਨਹੀਂ, ਮੰਜੇ ਪਰ ਤੋੜ ਤੋੜ ਕੇ ਮਾਰਦਾ ਤਾ ਮੰਜੇ ਪਰ ਤੇ ਬੰਨ੍ਹਿਆ ਪਿਆ।
ਉਹ ਪਤਾ ਨਹੀਂ ਲੱਗਦਾ, ਚੱਲਦੇ ਭਲਦੇ ਫਿਰਦੇ ਹੀ ਸਰੀਰ ਚੰਗੇ ਲੱਗਦੇ ਆ।
ਹਾਂ।
ਕਦ ਫਲਟ ਆ ਜਾਣਾ, ਕਦ ਕੁਛ ਨਹੀਂ ਪਤਾ ਹੈਗਾ।
ਉਹ ਤਾਂ ਹੈ ਹੀ ਆ।
ਇਹਦਾ ਵਾਹਿਗੁਰੂ ਦਾ ਸ਼ੁਕਰੀਆ ਕਰਿਆ ਕਰੋ ਵੀ ਭਾਈ
ਇਹ ਉੱਪਰ ਵਾਲੇ ਦਾ, ਇਹਦਾ ਸ਼ੁਕਰੀਆ, ਨੀਲੀ ਛੱਤ ਵਾਲੇ ਦਾ, ਕਿ ਨਹੀਂ?
ਹੋਰ ਹੈ।
ਇਹਦੇ ਆਸਰੇ ਹੀ ਤੁਰੇ ਫਿਰਦੇ ਆ।
ਹੋਰ ਹੈ। ਹੁਣ ਇੱਥੇ ਤਾਂ ਆਪਾਂ ਖੇਤਾਂ 'ਮਾ ਫਿਰਦੇ, ਕਿਆ ਪਤਾ ਥੱਲੇ ਕਿਆ ਹੈ, ਕਿਆ ਨਹੀਂ।
ਹਾਂ। ਮੈਂ ਡਰ ਗਿਆ।
ਰਾਖਾ ਵੀ ਉਹੀ ਹੈ।
ਮੈਂ ਹੁਣ ਕੱਖ ਵੱਢ ਕੇ ਲਿਆ, ਚੂਹੇ ਦੀਆਂ ਮਸ਼ਕੇਰਾਂ ਤੇ ਆ ਗਈ।
ਹਾਂ, ਸਾਲੇ ਦੇ
ਦਿਮਾਗ ਦੇ ਵਿੱਚ ਸਾਲੀ ਗੱਲ ਇਹੋ ਜਿਹੀ ਘੁੰਮੀ।
ਹਾਂ।
ਹੈਂ, ਮਹਾਂ ਵੀ ਇਹਦੇ ਚ ਕੋਈ ਜਾਨਵਰ ਵੀ ਹੋ ਸਕਦਾ।
ਹੋ ਸਕਦਾ।
ਹਾਂ, ਮੈਂ ਇੱਕ ਡਿੰਗ ਪੱਟ ਕੇ ਜੇ ਗਾਹਾਂ ਨੂੰ ਹੋਇਆ, ਪੈਰ ਸਾਲਾ ਇੰਨਾ ਗਿਆ ਵਿੱਚ ਨੂੰ।
ਹਾਂ, ਜਦ ਸਾਲਾ, ਜਦ ਤਾਂ ਦਿਲ ਬਾਹਰ ਆ ਜਾਂਦਾ ਬੰਦੇ ਦਾ, ਜਦ ਪੈਰ ਥੱਲੇ ਜਾਂਦਾ, ਹੋਰ।
ਇੰਨਾ ਪੈਰ ਗਿਆ, ਮੈਂ ਉਹ ਏਰੀਆ ਛੱਡੇ ਦਿੱਤਾ, ਮੈਂ ਸਾਲੇ ਨੂੰ ਬਾਅਦ ਚ ਵੱਢੂੰਗਾ, ਪਾਣੀ ਲੱਗ ਜਾਵੇ।
ਹਾਂ।
ਇਹਦੇ 'ਚ ਇੱਕ ਵਾਰ ਜੇ ਪਾਣੀ ਲੱਗ ਗਿਆ, ਚੂਹਾ ਹੋਇਆ ਜੋ ਜਾਨਵਰ
ਬਾਹਰ ਨਿਕਲ ਜਾਣਾ।
ਹੈ ਤਾਂ ਧਰਤੀ ਇਹਨਾਂ ਦੀ, ਇਹਨਾਂ ਨੇ ਵੀ ਰਹਿਣੀ ਕਿਤੇ ਨਾ
ਇਹਨਾਂ ਨੇ ਵੀ ਰਹਿਣੀ।
ਇਹਨਾਂ ਦਾ ਇੰਨਾ ਹੀ ਅਧਿਕਾਰ ਹੈ, ਜਿੰਨਾ ਆਪਣਾ ਉਨਾ ਹੀ ਇਹਨਾਂ ਦਾ ਧਰਤੀ ਪਰ।
ਹਾਂ, ਇਹਨਾਂ ਦਾ ਵੀ ਉਨਾ ਹੀ ਅਧਿਕਾਰ ਹੈ।
ਉਹ ਤਾਂ ਹੈ ਹੀ ਆ।
ਕੋਈ ਵੀ ਪੰਛੀ ਹੈ, ਕੁਛ ਵੀ ਹੈ ਚਾਹੇ।
ਚੱਕੀਏ ਫਿਰ ਹੁਣ ਕੱਖ।
ਚੱਲ ਫਿਰ ਬੰਨ੍ਹ ਲੱਦ ਭਰੀਆਂ।
ਚਲੋ।
ਵੱਢ ਲਿਆ ਹੁਣ।
ਬਾਕੀ ਬਾਈ।
ਟੁਕੜੇ ਦਾ ਕੰਮ ਵਧੀਆ, ਸਾਜਰੇ ਵਾਲਾ ਕੰਮ ਲੋਟ ਹੈ ਵੈਸੇ ਯਾਰ, ਬੱਦਲਵਾਈ ਅੱਜ ਓਸ ਨਹੀਂ ਹੈਗੀ। ਨਹੀਂ, ਓਸ ਵਾਲੇ ਸਾਲੇ ਮੁਸਕ ਕਰਦੇ ਡੰਗਰ। ਹੈ ਕਿ ਨਹੀਂ?
ਹਾਂ।
ਕਰ ਦਈਏ ਫਿਰ ਵੀਡੀਓ ਸਮਾਪਤ?
ਹਾਂ ਜੀ, ਹਾਂ।
ਮਰਜ਼ੀ ਆ ਤੇਰੀ।
ਨਹੀਂ, ਕਰ ਦਿੰਦੇ ਆ ਬਹੁਤ।
ਹੁਣ ਤਾਂ ਰੀਲ ਚੜ੍ਹੀ ਵੀ ਹੈ, ਜੇ ਸ਼ਾਮ ਨੂੰ, ਹੈ ਕਿ ਨਹੀਂ?
ਪਤਾ ਚੜ੍ਹਿਆ ਵਾ ਹੁਣ।
ਚੜ੍ਹ ਗਿਆ ਫੇਰ ਨਹੀਂ, ਫੇਰ ਸਹੀ ਸੱਤ ਬਣਾ ਲਓ ਜਾਂ ਅੱਠ ਬਣਾ ਲਓ। ਠੀਕ ਹੈ। ਹੋਊਗਾ ਕੰਮ। ਫੇਰ ਤਾਂ ਤੁਸੀਂ ਆਪ ਕਹਿੰਦੇ ਵੀ ਕੈਮਰਾ ਬੰਦ ਕਰ ਦਈਏ।
ਹਾਂ, ਠੀਕ ਆ।
ਚਾਹੀਦਾ ਇੱਕ ਲਈ ਆ।
ਚਲੋ ਠੀਕ ਆ ਬਾਈ, ਮਿਲਦੇ ਆ ਅਗਲੀ ਵੀਡੀਓ 'ਚ।
ਚੰਗਾ ਜੀ।
ਜਦ ਤੱਕ ਲਈ ਸਤਿ ਸ੍ਰੀ ਅਕਾਲ।